ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਦੀਆਂ ਗੱਲਾਂ ਤੇ ਸਾਰੀਆਂ ਸਿਖਰ ਤੇ ਪਹੁੰਚ ਜਾਂਦੀਆਂ, ਆਖਰ ਤੇ ਆ ਕੇ ਗੱਲਬਾਤ ਟੁੱਟਦੀ ਹੈ। ਹੁਣ ਬੇਸ਼ੱਕ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਵੀ ਕਹਿ ਰਿਹਾ ਕਿ ਗੱਲਬਾਤ ਚੱਲੀ ਨਹੀਂ, ਉਧਰੋਂ ਭਾਜਪਾ ਦੇ ਪ੍ਰਧਾਨ ਬੋਲ ਪਏ ਕਿ ਸਾਡਾ ਨਹੀਂ ਹੋ ਰਿਹਾ ਗੱਠਜੋੜ, ਅਸੀਂ 13 ਦੀਆਂ 13 ਲੜਾਂਗੇ। ਇਹ ਜਿਹੜੀ ਗੱਠਜੋੜ ਨਾ ਹੋਣਾ, ਇਸ ਦੇ ਨਾਲ ਕਿਹੜੀ ਪਾਰਟੀ ਨੂੰ ਕਿੰਨਾ ਫਾਇਦਾ ਹੋਣਾ ਤੇ ਨੁਕਸਾਨ ਕਿਹਦਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਅੱਜ ਦੀ ਤਰੀਕ ਤੇ ਇਹ ਲੱਗਦਾ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਫਾਇਦਾ ਹੋਏਗਾ, ਕਿ ਲੋਕੀ ਕਹਿਣਗੇ ਸ਼੍ਰੋਮਣੀ ਅਕਾਲੀ ਦਲ ਨੇ ਮੁੜ ਤੋਂ ਪੰਥ ਦੀ ਖਾਤਰ, ਕੌਮ ਦੀ ਖਾਤਰ ਤੇ ਪੰਜਾਬ ਦੀ ਖਾਤਰ ਸਟੈਂਡ ਲੈਣੇ ਸ਼ੁਰੂ ਕਰ ਦਿੱਤੇ। ਅਗਰ ਇਹ ਸ਼ੁਰੂ ਤੋਂ ਪੰਜਾਬ ਨੂੰ ਪਹਿਲ ਰੱਖਦੇ ਤੇ ਪੰਥਕ ਮਸਲਿਆਂ ਨੂੰ ਪਹਿਲ ਰੱਖਦੇ ਤੇ ਅੱਜ ਕੱਲ੍ਹ ਬੀਜੇਪੀ ਦੇ ਨਾ ਉਹਨਾਂ ਨੂੰ ਤਰਲਿਆਂ ਦੀ ਲੋੜ ਸੀ ਤੇ ਨਾ ਉਹਨਾਂ ਨੂੰ ਲੋੜ ਸੀ। ਹੁਣ ਸਵਾਲ ਹੈ ਕਿ ਇਹਨਾਂ ਨੇ ਪਹਿਲਾਂ ਕੋਰ ਕਮੇਟੀ ਦੇ ਵਿੱਚ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਉਹ ਧੜਾ ਕਹਿੰਦਾ ਕਿ ਅਸੀਂ ਕਾਹਦੇ ਨਾਲ ਸਮਝੌਤਾ ਕਰ ਲਈਏ, ਸਾਨੂੰ ਘੱਟੋ ਘੱਟ ਬੀਜੇਪੀ ਨੇ ਦਿੱਤਾ ਕੀ 10 ਸਾਲਾਂ ਦੇ ਵਿੱਚ? ਜਾਂ ਤੇ ਪੰਜਾਬ ਪ੍ਰਤੀ ਉਹਨਾਂ ਨੇ ਬੜੇ ਕੁਝ ਕੰਮ ਕਰਵਾਏ ਹੋਣ, ਦਿੱਤੇ ਹੋਣ, ਕੌਮ ਪ੍ਰਤੀ ਦਿੱਤੇ ਹੋਣ, ਸਾਨੂੰ ਤਾਂ ਕੁਝ ਮਿਲਿਆ ਨਹੀਂ ਹੈਗਾ। ਜੇ ਅਗਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਗਾਲੈਂਡ ਵਾਲੇ ਜਿਹੜੇ ਗਰੁੱਪ, ਰੈਡੀ ਗਰੁੱਪ ਦੇ ਨਾਲ ਮੀਟਿੰਗਾਂ ਕਰ ਸਕਦੇ, ਉਹਨਾਂ ਦੇ ਮਸਲੇ ਹੱਲ ਕਰ ਸਕਦੇ, ਤੇ ਪੰਜਾਬ ਦੇ ਵੀ ਉਹੀ ਮਸਲੇ ਨੇ, ਕੌਮ ਦੇ ਵੀ ਉਹੀ ਮਸਲੇ ਨੇ, ਤੇ ਉਹਨਾਂ ਮਸਲਿਆਂ ਦੇ ਵਿੱਚ ਕਿਉਂ ਨਹੀਂ ਇਹ ਅਕਾਲੀ ਦਲ ਦੀ ਪੁੱਛਗਿੱਛ ਹੋਈ? ਤੇ ਜੇ ਅੱਜ ਲਾਲਚ ਦੀ ਖਾਤਰ ਕਿ 24 ਦੇ ਵਿੱਚ ਸ਼ਾਇਦ ਫਿਰ ਸਰਕਾਰ ਬਣ ਜੇ, ਜਿਹੜੀਆਂ ਵੋਟਾਂ ਪੈ ਰਹੀਆਂ ਨੇ ਵੀ ਸਾਡੀ ਸੈਂਟਰ ਦੇ ਵਿੱਚ ਇੱਕ ਵਜ਼ੀਰੀ ਮਿਲ ਜੂਗੀ, ਉਹ ਲਾਲਚ ਕੁਰਸੀ ਦਾ ਇੱਕ ਦਾ ਹੋ ਸਕਦਾ, ਲੇਕਿਨ ਅਕਾਲੀ ਦਲ ਸਾਰੀ ਉਮਰ ਨਹੀਂ ਉੱਠਿਆ ਜਾਣਾ। ਹੁਣ ਪੰਜਾਬ ਦੇ ਜਿਹੜੇ ਲੋਕ ਨੇ, ਖਾਸ ਕਰਕੇ ਕਿਸਾਨ ਜਾਂ ਹੋਰ ਜਿਹੜੇ ਲੋਕ ਨੇ, ਜਾਂ ਜਿਹੜੇ ਅਕਾਲੀ ਦਲ ਪ੍ਰਤੀ ਕਹਿੰਦੇ ਕਿ ਨਹੀਂ ਇੱਕ ਖੇਤਰੀ ਪਾਰਟੀ ਹੋਣੀ ਚਾਹੀਦੀ ਹੈ ਅਕਾਲੀ ਦਲ ਵਰਗੀ ਪਾਰਟੀ, ਉਹ ਲੋਕ ਸੋਚਣ ਵਾਸਤੇ ਮਜਬੂਰ ਹੋਣਗੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਸਟੈਂਡ ਲੈਣੇ ਸ਼ੁਰੂ ਕਰ ਦਿੱਤੇ। ਕਿਉਂਕਿ ਜਿਹੜੀ 1996 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗਲਤੀ ਹੋਈ ਆ ਕਿ ਵਾਜਪਾਈ ਦੀ ਸਰਕਾਰ ਵੇਲੇ ਅਨਕੰਡੀਸ਼ਨਲ ਜਿਹੜੀ ਇਹਨਾਂ ਨੇ ਸਮਝੌਤਾ ਕੀਤਾ, ਉਹ ਗਲਤੀ ਦੁਬਾਰਾ 2024 ਦੇ ਵਿੱਚ ਦੁਹਰਾਈ ਨਹੀਂ, ਹਾਲਾਂਕਿ 28 ਸਾਲ ਹੋ ਗਏ ਨੇ। ਪਰ ਸਵਾਲ ਹੈ ਕਿ ਇਹ ਹੁਣ ਲੋਕ ਅਕਾਲੀ ਦਲ ਨੂੰ ਇਹ ਹੈਗਾ ਕਿ ਜਿਹੜੀ ਉਹਨਾਂ ਦੀ 24-25% ਵੋਟ ਬੈਂਕ ਆ, ਉਹ ਵੱਧ ਸਕਦੀ ਹੈਗੀ ਆ। ਪਿੰਡਾਂ ਦੇ ਵਿੱਚ ਅਕਾਲੀ ਦਲ ਦਾ ਹੈ ਬੋਲਬਾਲਾ ਹੈਗਾ, ਬੀਜੇਪੀ ਦਾ ਨਹੀਂ ਹੈਗਾ। ਬੀਜੇਪੀ ਨੇ ਜੇ ਪੰਜਾਬ ਦੇ ਵਿੱਚ ਪੈਰ ਪਾਏ ਨਾ ਜਾਂ ਪੈਰ ਪਸਾਰੇ ਨੇ, ਉਹ ਅਕਾਲੀ ਦਲ ਦੀ ਉਂਗਲ ਫੜੀ, ਉਹ ਪ੍ਰਕਾਸ਼ ਸਿੰਘ ਬਾਦਲ ਦੀ ਉਂਗਲ ਫੜ ਕੇ ਹੀ ਬੀਜੇਪੀ ਐਡੀ ਕਾਬਲ ਹੋਈ ਹੈ ਪੰਜਾਬ ਦੇ ਵਿੱਚ। ਲੇਕਿਨ ਪੰਜਾਬ ਦੇ ਵਿੱਚ ਤੇ ਬੀਜੇਪੀ ਨੂੰ ਲੋਕੀ ਲਾਈਕ ਨਹੀਂ ਸੀ ਕਰਦੇ ਹੈਗੇ। ਉਹ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਕਹਿ ਲਓ ਕਿ ਸਿਆਸੀ ਮਜਬੂਰੀਆਂ ਜਾਂ ਕਮਜ਼ੋਰੀਆਂ ਜਾਂ ਵੱਡਾ ਦਿਲ ਕਰਕੇ ਜਾਂ ਦਿੱਲੀ ਦੇ ਵਿੱਚ ਕੁਰਸੀ ਸਾਨੂੰ ਮਿਲ ਜੇ, ਭਾਈਵਾਲ ਮਿਲ ਜੇ, ਉਹਦੇ ਕਰਕੇ ਪੰਜਾਬ 'ਚ ਬੀਜੇਪੀ ਦੇ ਪੈਰ ਲੱਗ ਗਏ। ਬੀਜੇਪੀ ਦੇ ਦੇਖ ਲਓ, ਕੱਲ੍ਹ ਬੀਜੇਪੀ ਇੱਕ ਰੈਲੀ ਕਰਦੇ ਜੀ, ਕਿਸੇ ਵੀ ਰੈਲੀ, ਚਾਹੇ ਦੇਸ਼ ਦਾ ਪ੍ਰਧਾਨ ਮੰਤਰੀ ਜਾਂ ਦੇਸ਼ ਦਾ ਗ੍ਰਹਿ ਮੰਤਰੀ, 10,000 ਤੋਂ ਵੱਧ ਇਹਨਾਂ ਕੋਲ ਬੰਦਾ ਇਕੱਠਾ ਨਹੀਂ ਹੁੰਦਾ। ਜਿਹੜੀਆਂ ਰੈਲੀਆਂ ਮੈਂ ਦੇਖੀਆਂ ਅਕਾਲੀ ਦਲ ਔਰ ਬੀਜੇਪੀ ਦੇ ਗੱਠਜੋੜ ਦੇ ਵਿੱਚ, ਬੀਜੇਪੀ ਦਾ ਤਾਂ ਵਰਕਰ ਨਹੀਂ ਬੈਠਾ ਹੁੰਦਾ, ਸਾਰੇ ਦਾ ਸਾਰਾ ਵਰਕਰ ਸ਼੍ਰੋਮਣੀ ਅਕਾਲੀ ਦਲ ਦਾ ਹੁੰਦਾ। ਇਸ ਮਸਲੇ ਦੇ ਵਿੱਚ ਬੀਜੇਪੀ ਨੂੰ ਇਹ ਵੀ ਲੱਗਾ ਹੋਊਗਾ ਕਿ ਜੇ ਅਸੀਂ ਅਕਾਲੀ ਦਲ ਦੀਆਂ ਮੰਗਾਂ ਪ੍ਰਵਾਨ ਕਰ ਲਈਆਂ, ਜਿਹੜੇ ਉਹ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਜਾਂ ਪੰਥਕ ਮਸਲਿਆਂ ਦੀ ਗੱਲ ਕਰਦੇ, ਕਿਤੇ 3 ਸੀਟਾਂ ਬਦਲੇ ਪੂਰੇ ਭਾਰਤ ਦੇ ਵਿੱਚ, ਕਿਉਂਕਿ ਬੀਜੇਪੀ ਹਿੰਦੂ ਭਾਈਚਾਰੇ ਨੂੰ ਲੈ ਕੇ ਚੱਲਦੀ ਆ, ਹਿੰਦੂ ਮੈਜੋਰਟੀ ਭਾਈਚਾਰੇ ਦੀ ਇੱਕ ਜਮਾਤ ਆ ਬੀਜੇਪੀ, ਵੀ ਸਾਡਾ ਕਿਤੇ ਉੱਥੇ ਨਾ ਨੁਕਸਾਨ ਹੋ ਜਾਏ। ਇਹ ਕਹਿੰਦੇ ਸੀ ਜੇ ਬਿਨਾਂ ਸ਼ਰਤਾਂ ਤੋਂ ਗਏ ਤੇ ਸਾਡਾ ਵੋਟ ਬੈਂਕ ਨਾਰਾਜ਼ ਹੋਣਾ, ਉਹ ਕਹਿੰਦੇ ਜੇ ਇਹਨਾਂ ਦੀਆਂ ਸ਼ਰਤਾਂ ਮੰਨ ਲਈਆਂ ਤੇ ਸਾਡਾ ਵੋਟ ਬੈਂਕ ਖਰਾਬ ਹੋ ਜਾਊ। ਅਸੀਂ ਤਿੰਨਾਂ ਤੋਂ ਕੀ ਕਰਨਾ, ਸਾਡਾ ਤਾਂ ਟੀਚਾ 400 ਦਾ ਹੈਗਾ। ਹੁਣ ਸਵਾਲ ਹੈ ਕਿ ਇਹ ਹੋਰ ਸੀ ਪੰਜ ਸੀਟਾਂ ਮੰਗਦੇ ਸੀ, ਪੰਜ ਸੀਟਾਂ ਮੰਗਦੇ ਸੀ ਸ਼੍ਰੋਮਣੀ ਅਕਾਲੀ ਦਲ ਨੇ, ਜੇ ਪੰਜ ਸੀਟਾਂ ਅੱਜ ਲੋਕ ਸਭਾ ਦੇ ਵਿੱਚ ਮੰਨਦੇ ਨੇ, ਇਹਦਾ ਮਤਲਬ ਵਿਧਾਨ ਸਭਾ 'ਚ 50 ਸੀਟਾਂ ਮੰਗਣਗੇ ਤੇ 50 ਬੀਜੇਪੀ ਐਡੀ ਜੋਗੀ ਹੈਗੀ ਨਹੀਂ ਸੀ ਕਿ ਅੱਧਾ ਪੰਜਾਬ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੂੰ ਦੇ ਦੇ। ਇਹ ਇੱਕ ਸਭ ਤੋਂ ਵੱਡੀ ਗੱਲ। ਇੱਕ ਅਨੰਦਪੁਰ ਸਾਹਿਬ ਦਾ, ਇੱਕ ਅਨੰਦਪੁਰ ਸਾਹਿਬ ਬੀਜੇਪੀ ਕਹਿੰਦੀ ਅਸੀਂ ਲੜਦੇ ਹਾਂ, ਸ਼੍ਰੋਮਣੀ ਅਕਾਲੀ ਦਲ ਕਹਿੰਦੇ ਅਸੀਂ ਚੰਦੂਮਾਜਰਾ ਸਾਹਿਬ ਨੂੰ ਪਹਿਲਾਂ ਟਿਕਟ ਦਿੱਤੀ ਹੈ, ਉਹ ਤੋਂ ਐਮਪੀ ਰਹਿ ਚੁੱਕੇ ਨੇ। ਇਹ ਚਾਰ ਪੰਜ ਮਹੱਤਵਪੂਰਨ ਮੁੱਦੇ ਸੀ ਜਿਸ ਕਰਕੇ ਇਹਨਾਂ ਦਾ ਗੱਠਜੋੜ ਨਹੀਂ ਹੋਇਆ। ਹੁਣ ਬੀਜੇਪੀ ਨੂੰ ਲੱਗਦਾ ਹੈਗਾ ਕਿ ਜਿਵੇਂ ਦੇ ਮੋਦੀ ਸਾਹਿਬ ਦਾ ਦੇਸ਼ ਦੇ ਅੰਦਰ ਚੱਲ ਰਿਹਾ, ਉਹਨਾਂ ਦੇ ਨਾਮ ਤੇ ਵੋਟਾਂ ਪੈ ਰਹੀਆਂ ਨੇ, ਜਾਂ ਭਗਵਾਨ ਰਾਮ ਜੀ ਦੀ ਜਦੋਂ ਦੀ ਉਹਨਾਂ ਨੇ ਪ੍ਰਾਣ ਪ੍ਰਤਿਸ਼ਠਾ ਮੂਰਤੀ ਸਥਾਪਿਤ ਕੀਤੀ ਆ, ਬੀਜੇਪੀ ਲੱਗਦਾ ਕਿ ਸਾਡਾ ਜਿਹੜਾ ਵੋਟ ਬੈਂਕ ਅੱਗੇ ਨਾਲੋਂ ਵਧਿਆ ਹੈਗਾ ਔਰ ਪੰਜਾਬ ਦੇ ਵਿੱਚ ਵੀ ਵਧਿਆ, ਕਿਉਂਕਿ ਜਦੋਂ ਮੰਦਿਰ ਬਣ ਰਿਹਾ ਸੀ ਤੇ ਪੰਜਾਬ 'ਚੋਂ ਵੀ ਕਰੋੜਾਂ ਰੁਪਈਏ ਲੋਕਾਂ ਨੇ ਜੋ ਭੇਟਾ ਕੀਤੀ ਹੈ, ਸ਼ਰਧਾ ਦੇ ਤੌਰ ਤੇ ਦਿੱਤੇ ਨੇ। ਔਰ ਪੰਜਾਬ ਦੇ ਵਿੱਚ ਤੇ ਕਿਸੇ ਵੀ ਧਰਮ ਨੂੰ ਲੈ ਕੇ ਦਾਨ ਦੇਣਾ ਤੇ ਸਭ ਤੋਂ ਵੱਧ ਪੰਜਾਬ 'ਚ ਦਿੱਤਾ ਜਾਂਦਾ ਹੈਗਾ। ਤੇ ਬੀਜੇਪੀ ਨੂੰ ਲੱਗਦਾ ਕਿ ਸਾਡਾ ਵੋਟ ਬੈਂਕ ਵਧਿਆ ਹੈਗਾ, ਅਸੀਂ ਕੰਢੀ ਬੈਲਟ ਜਾਂ ਜਿੱਥੇ ਹਿੰਦੂ ਭਾਈਚਾਰਾ ਡੋਮੀਨੇਟ ਕਰਦਾ, ਸਾਡੀਆਂ ਉੱਥੇ ਜਿੱਤ ਯਕੀਨੀ ਆ, ਚਾਹੇ ਅਨੰਦਪੁਰ ਸਾਹਿਬ ਹੋਵੇ, ਚਾਹੇ ਉਹ ਜਲੰਧਰ ਹੋਵੇ, ਚਾਹੇ ਹੁਸ਼ਿਆਰਪੁਰ ਹੋਵੇ, ਚਾਹੇ ਉਹ ਗੁਰਦਾਸਪੁਰ ਹੋਵੇ, ਚਾਹੇ ਉਹ ਅੰਮ੍ਰਿਤਸਰ ਹੋਵੇ, ਚਾਹੇ ਉਹ ਫਿਰੋਜ਼ਪੁਰ ਹੋਵੇ, ਉਹਨਾਂ ਨੂੰ ਚਾਹੇ ਪਟਿਆਲਾ ਹੋਵੇ, ਉਹਨਾਂ ਨੂੰ ਵੀ ਲੱਗਣ ਲੱਗ ਪਿਆ ਕਿ ਸਾਡੀਆਂ ਵੀ ਇੱਥੇ ਇੱਥੇ ਸਾਡਾ ਵਾ। ਇਹ ਵੀ ਫਰੀਦਕੋਟ ਵੀ ਬੀਜੇਪੀ ਨੂੰ ਬੜੀ ਵੋਟ ਪੈ ਸਕਦੀ। ਇਸੇ ਕਰਕੇ ਚਰਚਾ ਕਿ ਹੰਸਰਾਜ ਹੰਸ ਨੂੰ ਦਿੱਲੀ ਤੋਂ ਟਿਕਟ ਕੱਟੀ ਗਈ, ਸ਼ਾਇਦ ਫਰੀਦਕੋਟ ਉਤਾਰਿਆ ਜਾਵੇ, ਕਿਉਂਕਿ ਸਭ ਤੋਂ ਵੱਧ ਅਗਰ ਫਰੀਦਕੋਟ ਪੰਜਾਬ ਦੇ ਵਿੱਚ ਦਲਿਤ ਭਾਈਚਾਰੇ ਤੋਂ, ਐਸਸੀ ਭਾਈਚਾਰੇ ਤੋਂ ਸਭ ਤੋਂ ਵੱਧ ਮਜ਼੍ਹਬੀ ਸਿੱਖ ਭਾਈਚਾਰਾ, ਵਾਲਮੀਕ ਭਾਈਚਾਰਾ ਵੱਸਦਾ, ਫਰੀਦਕੋਟ ਵੱਸਦਾ ਸ਼ਾਇਦ, ਇਸ ਕਰਕੇ ਚਰਚਾ ਕਿ ਹੰਸਰਾਜ ਹੰਸ ਨੂੰ ਉੱਥੇ ਲੜਾਇਆ। ਹੁਣ ਬੀਜੇਪੀ ਤੇ ਪੰਜ ਸੀਟਾਂ ਦੇ ਅੱਖ ਨਜ਼ਰ ਰੱਖ ਕੇ ਬੈਠੀ ਸੀ ਕਿ ਸਾਡੀਆਂ ਇਹ ਪੰਜ ਸੀਟਾਂ ਬੀਜੇਪੀ ਨੇ ਮਲੱਕ ਲਈਆਂ ਸੀ। ਹੁਣ ਸ਼੍ਰੋਮਣੀ ਅਕਾਲੀ ਦਲ ਕਿ ਪੰਥਕ ਪਾਰਟੀ ਅਸੀਂ, ਪਿੰਡਾਂ ਦੀ ਪਾਰਟੀ ਅਸੀਂ, ਮਜ਼ਦੂਰਾਂ ਦੀ ਪਾਰਟੀ ਅਸੀਂ, ਕਿਸਾਨਾਂ ਦੀ ਪਾਰਟੀ ਅਸੀਂ, ਅਸੀਂ ਵੀ ਵਪਾਰੀਆਂ ਦੀ ਪਾਰਟੀ ਹਾਂ, ਤੇ ਅਸੀਂ ਬੀਜੇਪੀ ਨੂੰ ਕਿਉਂ ਉੱਪਰ ਹੱਥ ਦਈਏ? ਤੇ ਹੁਣ 9 ਮਾਸ ਦਾ ਰਿਸ਼ਤਾ ਉਹ ਤੇ ਟੁੱਟ ਗਿਆ ਹੈਗਾ। ਹੋ ਸਕਦਾ ਹੈ ਕਿ ਰਿਜ਼ਲਟ ਤੋਂ ਬਾਅਦ ਜੇ ਬੀਜੇਪੀ ਨੂੰ ਲੱਗਿਆ, ਮੰਨ ਕੇ ਚੱਲਦੇ ਅਕਾਲੀ ਦਲ ਨੂੰ ਇੱਕ ਦੋ ਸੀਟਾਂ ਆ ਜਾਂਦੀਆਂ, ਤੇ ਜੇ ਬੀਜੇਪੀ ਨੂੰ ਲੋੜ ਪਈ, ਹੋ ਸਕਦਾ ਬਾਅਦ ਚ ਇਲੈਕਸ਼ਨ ਤੋਂ ਬਾਅਦ ਗੱਠਜੋੜ ਹੋ ਜਾਏ। ਲੇਕਿਨ ਅੱਜ ਦੀ ਤਰੀਕ 'ਚ ਜਿਹੜਾ ਵੀ, ਕਿਉਂਕਿ ਇਹਨਾਂ ਨੇ ਕੋਰ ਕਮੇਟੀ 'ਚ ਪਹਿਲਾਂ ਫੈਸਲਾ ਕਰ ਲਿਆ ਸੀ ਕਿ ਸਾਡੇ ਵਾਸਤੇ ਸ਼੍ਰੋਮਣੀ ਅਕਾਲੀ ਦਲ, ਅੱਜ ਵੀ ਸੁਖਬੀਰ ਸਿੰਘ ਬਾਦਲ ਦੀ ਸਟੇਟਮੈਂਟ ਹੈ, ਸਾਡੇ ਵਾਸਤੇ ਸੱਤਾ ਇੰਪੋਰਟੈਂਟ ਨਹੀਂ ਆ, ਸਾਡੇ ਵਾਸਤੇ ਸਿਧਾਂਤ ਇੰਪੋਰਟੈਂਟ ਆ, ਸਾਡੇ ਵਾਸਤੇ ਕੁਰਸੀ ਇੰਪੋਰਟੈਂਟ ਜਾਂ ਸੈਂਟਰ ਇੰਪੋਰਟੈਂਟ ਨਹੀਂ ਆ, ਸਾਡੇ ਵਾਸਤੇ ਕੌਮ ਤੇ ਪੰਜਾਬ ਸਾਡੇ ਵਾਸਤੇ ਪਹਿਲ ਆ। ਉਹ ਜਿਹੜੀ ਸਟੇਟਮੈਂਟ ਆ ਸੁਖਬੀਰ ਸਿੰਘ ਬਾਦਲ, ਸਾਡੇ ਵਾਸਤੇ ਪੰਜਾਬ ਤੇ ਪੰਥ ਮਹੱਤਵਪੂਰਨ। ਅਗਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਅਤੇ ਪੰਥ ਤੇ ਪਹਿਰਾ ਦਿੰਦੀ ਹੈ ਤੇ ਲਾਜ਼ਮੀ ਤੌਰ ਤੇ ਲੋਕ ਪੰਜਾਬ ਦੇ ਜਿਹੜੇ ਨੇ, ਜਿਹੜੇ ਅਕਾਲੀ ਦਲ ਦੀਆਂ ਸਹੁੰਆਂ ਖਾਂਦੇ ਰਹੇ ਨੇ, ਜਿਹੜੇ ਅਕਾਲੀ ਦਲ ਦੇ ਵਾਸਤੇ ਵਾਰਾਂ ਵੀ ਗਾਉਂਦੇ ਰਹੇ ਨੇ, ਜਿਹੜੇ ਅਕਾਲੀ ਦਲ ਵਾਸਤੇ ਇਹ ਵੀ ਕਹਿੰਦੇ ਕਿ ਮੈਂ ਮਰਾਂ ਤੇ ਮੇਰਾ ਪੰਥ ਜੀਵੇ, ਉਹ ਲੋਕ ਦੁਬਾਰਾ ਵੀ ਮੁੜ ਸਕਦੇ। ਲੇਕਿਨ ਜਦ ਤੱਕ ਅਕਾਲੀ ਦਲ ਨੇ ਆਪਣੇ ਜਿਹੜੇ ਸਟੈਂਡ ਆ ਉਹ ਸਪਸ਼ਟ ਨਹੀਂ ਕੀਤੇ ਹੈਗੇ। ਜੇ ਇਹਨਾਂ ਸਟੈਂਡਾਂ ਤੇ ਸ਼੍ਰੋਮਣੀ ਅਕਾਲੀ ਦਲ ਮੁੜ ਰਿਹਾ ਹੈਗਾ ਤੇ ਲਾਜ਼ਮੀ ਤੌਰ ਤੇ ਉਹਨੂੰ ਫਾਇਦਾ ਹੋਊ। ਕਿਉਂ ਜਿਹੜੀਆਂ ਦੱਖਣ ਭਾਰਤ ਦੀਆਂ ਜਿਹੜੀਆਂ ਪੋਲੀਟੀਕਲ ਸੂਬਾ ਪਾਰਟੀਆਂ ਨੇ ਕਿਉਂ ਕਾਮਯਾਬ ਨੇ? ਕਿਉਂ ਉੱਥੇ ਕਾਂਗਰਸ ਦੇ ਪੈਰ ਨਹੀਂ ਲੱਗਦੇ? ਕਿਉਂ ਉੱਥੇ ਬੀਜੇਪੀ ਦੇ ਪੈਰ ਕਿਉਂ ਨਹੀਂ ਲੱਗਦੇ ਹੈਗੇ? ਕਿਉਂਕਿ ਉੱਥੋਂ ਦੀਆਂ ਜਿਹੜੀਆਂ ਲੋਕਲ ਪਾਰਟੀਆਂ ਨੇ ਉਹ ਆਪਣੀ ਪਾਰਟੀ ਪ੍ਰਤੀ, ਆਪਣੀ ਕੌਮ ਪ੍ਰਤੀ ਬਹੁਤ ਵਫਾਦਾਰ ਆ। ਸ਼੍ਰੋਮਣੀ ਅਕਾਲੀ ਦਲ ਵੀ ਪੰਜਾਬ ਪ੍ਰਤੀ ਵਫਾਦਾਰ ਰੱਖਦੀ ਸੀ, ਕੌਮ ਪ੍ਰਤੀ ਵਫਾਦਾਰ ਰੱਖਦੀ, ਲੇਕਿਨ ਜਦੋਂ ਦੀ ਇਹਨਾਂ ਨੂੰ ਸੈਂਟਰ ਦੇ ਵਿੱਚ ਲਾਲਸਾ ਪੈ ਗਈ ਹੈਗੀ, ਉਦੋਂ ਨੂੰ ਜਿਹੜੇ ਮੁੱਦੇ ਨੇ ਉਹ ਉਹਨਾਂ ਨੇ ਡਿਲੂਟ ਹੋ ਗਏ ਨੇ। ਉਹ ਸ਼ਾਇਦ ਇਹ ਤਾਂ ਨਹੀਂ ਕਹਿ ਸਕਦੇ ਕਿ ਦੇਰ ਆਏ ਦਰੁਸਤ ਆਏ, ਕਿਉਂਕਿ ਬਹੁਤ ਸਾਲਾਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਸਟੈਂਡ ਲਿਆ ਹੈਗਾ। ਪਰ ਆਹ ਜਿਹੜੀਆਂ ਹੁਣ 24 ਦੀਆਂ ਪੰਜਾਬ ਦੀਆਂ ਜਦੋਂ 1 ਜੂਨ ਨੂੰ ਵੋਟਾਂ ਪੈਣਗੀਆਂ ਔਰ 4 ਜੂਨ ਨੂੰ ਰਿਜ਼ਲਟ ਆਣਾ, ਉਦੋਂ ਪਤਾ ਲੱਗੂਗਾ ਕਿ ਅਕਾਲੀ ਦਲ ਸਹੀ ਸੀ ਜਾਂ ਬੀਜੇਪੀ ਸਹੀ ਸੀ, ਜਾਂ ਸੁਨੀਲ ਜਾਖੜ ਸਾਹਿਬ ਸਹੀ ਸਨ ਜਾਂ ਸੁਖਬੀਰ ਸਿੰਘ ਬਾਦਲ ਸਾਹਿਬ ਸਹੀ ਸੀ, ਜਾਂ ਫਿਰ ਸੈਂਟਰ ਬੀਜੇਪੀ ਅਮਿਤ ਸ਼ਾਹ ਸਾਹਿਬ ਦੇ ਨਾਲ ਮੀਟਿੰਗਾਂ ਹੋਈਆਂ ਹੋਣਗੀਆਂ ਜਾਂ ਜੇਪੀ ਨੱਡਾ ਸਾਹਿਬ ਦੇ ਨਾਲ ਹੋਈਆਂ ਕਿ ਨਹੀਂ ਹੋਈਆਂ। ਚਰਚਾ ਕਿ ਇਹ ਗੱਠਜੋੜ ਦੀਆਂ ਗੱਲਾਂ ਚੱਲਦੀਆਂ ਰਹੀਆਂ ਨੇ, ਉਹ ਪਤਾ ਲੱਗੂ। ਲੇਕਿਨ ਅਕਾਲੀ ਦਲ ਅਗਰ ਆਪਣੇ ਸਟੈਂਡ ਪ੍ਰਤੀ, ਕਿਉਂਕਿ ਅਕਾਲੀ ਦਲ ਪਹਿਲਾਂ ਕਿਹੜਾ ਸੈਂਟਰ ਦੇ ਵਿੱਚ ਕੁਰਸੀਆਂ ਦਾ ਆਨੰਦ ਮਾਣਦਾ ਰਿਹਾ ਹੈਗਾ, ਪਹਿਲਾਂ ਵੀ ਤੇ ਇਦਾਂ ਹੀ ਕਰਦਾ ਰਿਹਾ। ਤੇ ਦੇਸ਼ ਦੇ ਅੰਦਰ ਤੇ ਇਸ ਟਾਈਮ ਜਿਹੜੀਆਂ ਖੇਤਰੀ ਪਾਰਟੀਆਂ ਦਾ ਮਜ਼ਬੂਤ ਹੋਣਾ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਲੀਆਂ ਗੱਲਾਂ ਨੇ, ਕਿਉਂਕਿ ਦੇਸ਼ ਦੇ ਅੰਦਰ ਆਪੋਜੀਸ਼ਨ ਪਾਰਟੀ ਖਤਮ ਹੋ ਚੁੱਕੀ ਆ। ਕਾਂਗਰਸ ਪਾਰਟੀ ਉਹ ਮਰਨ ਦੇ ਕਿਨਾਰੇ ਰੇਸ਼ੇ ਕਰਕੇ ਤੇ ਉਹਨਾਂ ਦੇ ਵੱਡੇ ਵੱਡੇ ਐਮਪੀ ਛੱਡਦੇ ਜਾ ਰਹੇ ਨੇ। ਤੇ ਪੰਜਾਬ ਸਮੇਤ ਹਰ ਸੂਬੇ ਦੇ ਵਿੱਚ ਅਗਰ ਜੇ ਖੇਤਰੀ ਪਾਰਟੀਆਂ ਨਹੀਂ ਮਜ਼ਬੂਤ ਹੁੰਦੀਆਂ ਤੇ ਦੇਸ਼ ਦਾ ਜਿਹੜਾ ਸੰਘੀ ਢਾਂਚਾ ਜਾਂ ਜਿਹੜਾ ਦੇਸ਼ ਦਾ ਸੰਵਿਧਾਨ ਉਹ ਵੀ ਖਤਰੇ 'ਚ ਆ। ਇਹਨਾਂ ਰੀਜਨਲ ਪਾਰਟੀਆਂ ਦਾ ਮਜ਼ਬੂਤ ਹੋਣਾ ਦੇਸ਼ ਆਪਣੇ ਆਪ 'ਚ ਮਜ਼ਬੂਤ ਮੰਨਿਆ ਜਾ ਸਕਦਾ ਹੈ।